ਅੱਜ ਤੁਹਾਡੇ ਨਾਲ ਇਹੋ ਜਿਹੇ ਸ਼ਖਸ ਦਾ ਜ਼ਿਕਰ ਕਰਨ ਲੱਗੇ ਹਾਂ ਜਿਸ ਨੇ ਛੇਤੀ ਅਮੀਰ ਹੋਣ ਦੇ ਚੱਕਰ 'ਚ ਘਰ ਵਿੱਚ ਹੀ ਨੋਟ ਛਾਪਣ ਦੀ ਮਸ਼ੀਨ ਲਗਾ ਲਈ ਅਤੇ ਧੜੱਲੇ ਨਾਲ ਨੋਟ ਛਾਪਣ ਲੱਗ ਪਿਆ। ਦਿਲਚਸਪ ਗੱਲ ਇਹ ਹੈ ਕਿ ਇਹ ਅਜੋਕੇ ਸਮੇਂ ਦਾ ਨਟਵਰ ਲਾਲ 8ਵੀਂ ਤੱਕ ਪੜ੍ਹਿਆ ਹੋਇਆ, ਪਰ ਇੰਟਰਨੈਟ ਤੋਂ ਦੇਖ ਕੇ ਇਹੋ ਜਿਹਾ ਜੁਗਾੜ ਲਗਾ ਦਿੱਤਾ ਕਿ ਨਕਲੀ ਨੋਟਾਂ ਦੀ ਨੇਰੀ ਲਿਆ ਦਿੱਤੀ। ਸਿਆਣੇ ਕਹਿੰਦੇ ਹਨ ਕਿ ਚੋਰੀ ਨੂੰ ਮੋਰੀ ਰਹਿ ਜਾਂਦੀ ਹੈ, ਐਵੇਂ ਦਾ ਹੀ ਕੁਝ ਇਸ ਨਟਵਰ ਲਾਲ ਨਾਲ ਹੋਇਆ। ਪੁਲਿਸ ਨੇ ਜਦੋਂ ਸ਼ਿਕੰਜਾ ਕੱਸਿਆ ਤਾਂ ਪਰਿਵਾਰ ਨੂੰ ਪਤਾ ਲੱਗਾ ਕਿ ਸਾਡਾ ਮੁੰਡਾ ਤਾਂ ਨਕਲੀ ਨੋਟ ਛਾਪਣ ਦੇ ਵਿੱਚ ਫੜਿਆ ਗਿਆ ਅਤੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਸੋ ਆਓ ਜਾਣਦੇ ਹਾਂ ਇਸ ਨਕਲੀ ਨੋਟ ਛਾਪਣ ਵਾਲੇ ਦੀ ਪੂਰੀ ਕਹਾਣੀ। 26 ਸਾਲਾ ਪ੍ਰਫੁੱਲ ਗੋਵਿੰਦ ਪਾਟਿਲ ਨੇ YouTube ਤੇ ਵੀਡੀਓ ਸਿੱਖਣ ਤੋਂ ਬਾਅਦ ਜਾਲੀ ਨੋਟ ਛਾਪਣੇ ਸ਼ੁਰੂ ਕਰ ਦਿੱਤੇ। ਅਪਰਾਧ ਸ਼ਾਖਾ ਨੇ ਉਸ ਦੇ ਟਿਕਾਣੇ ਤੇ ਛਾਪਾ ਮਾਰ ਕੇ 2.3 ਲੱਖ ਰੁਪਏ ਦੇ ਨਕਲੀ ਨੋਟ ਬਰਾਮਦ ਕੀਤੇ। ਉਹ 8ਵੀਂ ਜਮਾਤ ਤੱਕ ਹੀ ਪੜ੍ਹਿਆ ਸੀ। ਜਦੋਂ 9ਵੀਂ ਦੇ ਵਿੱਚੋਂ ਫੇਲ ਹੋ ਗਿਆ ਤਾਂ ਪੜ੍ਹਾਈ ਛੱਡ ਕੇ ਘਰ ਬੈਠ ਗਿਆ। ਪਰਿਵਾਰ ਵਾਲਿਆਂ ਨੇ ਕਿਹਾ ਕਿ ਕੋਈ ਕੰਮ ਕਰ ਲੈ, ਵਿਹਲਾ ਬੈਠ ਕੇ ਕਿੰਨਾ ਚਿਰ ਐਵੇਂ ਚੱਲੇਗਾ। ਕੁਝ ਦਿਨਾਂ ਬਾਅਦ ਉਸ ਨੂੰ ਇਲੈਕਟ੍ਰੋਨਿਕ ਵੇਸਟ ਵੱਖ ਕਰਨ ਵਾਲੀ ਇੱਕ ਕੰਪਨੀ ਵਿੱਚ ਨੌਕਰੀ ਮਿਲ ਗਈ, ਪਰ ਉਸ ਨੂੰ ਕੰਮ ਪਸੰਦ ਨਹੀਂ ਆਇਆ। ਉਸਨੇ ਜਲਦੀ ਤੋਂ ਜਲਦੀ ਅਮੀਰ ਬਣਨ ਦਾ ਸੁਪਨਾ ਦੇਖਿਆ। ਜਦੋਂ ਉਸਦੇ ਮਾਪਿਆਂ ਨੇ ਉਸ ਦੀਆਂ ਹਰਕਤਾਂ ਤੇ ਇਤਰਾਜ਼ ਕੀਤਾ ਤਾਂ ਉਸਨੇ ਘਰ ਛੱਡ ਦਿੱਤਾ। ਪਰਿਵਾਰ ਵਾਲਿਆਂ ਨੇ ਸੋਚਿਆ ਕਿ ਸ਼ਾਇਦ ਪ੍ਰਫੁੱਲ ਵੱਖ ਹੋ ਕੇ ਕੋਈ ਚੰਗਾ ਕੰਮ ਕਰ ਲਵੇਗਾ। 3 ਮਹੀਨਿਆਂ ਬਾਅਦ ਉਸ ਬਾਰੇ ਅਜਿਹੀ ਖਬਰ ਸੁਣਨ ਨੂੰ ਮਿਲੀ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇਹ ਇੱਕ ਅਜਿਹੇ ਨਟਵਰ ਲਾਲ ਦੀ ਕਹਾਣੀ ਹੈ ਜਿਸ ਦੇ ਕਾਲੇ ਕਾਰਨਾਮਿਆਂ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ। ਪ੍ਰਫੁੱਲ ਗੋਵਿੰਦ ਪਾਟਿਲ ਨਾਂ ਦਾ ਇਹ ਵਿਅਕਤੀ ਮਹਾਰਾਸ਼ਟਰ ਦੇ ਪਲਵੇਲ ਚ ਤਲੋਜ਼ਾ ਇਲਾਕੇ ਦੇ ਟਾਂਡੇਰੇ ਦਾ ਰਹਿਣ ਵਾਲਾ। 3 ਮਹੀਨੇ ਪਹਿਲਾਂ ਜਦੋਂ ਗੋਵਿੰਦ ਘਰੋਂ ਨਿਕਲਿਆ ਤਾਂ ਇੱਕ ਦਿਨ ਉਸ ਦੀ ਨਜ਼ਰ ਦਿੱਲੀ ਤੇ ਆਈ ਇੱਕ ਖਬਰ ਤੇ ਪਈ। ਖਬਰ ਸੀ ਕਿ ਕਿਵੇਂ ਕੁਝ ਲੋਕ ਇੱਕ ਛੋਟਾ ਜਿਹਾ ਸੈਟਅਪ ਬਣਾ ਕੇ ਨਕਲੀ ਨੋਟ ਛਾਪ ਲੈਂਦੇ ਨੇ। ਇਸ ਤੋਂ ਬਾਅਦ ਗੋਵਿੰਦ ਨੇ ਨੌਕਰੀ ਛੱਡ ਦਿੱਤੀ। ਉਸਨੇ ਇੰਟਰਨੈਟ ਤੇ YouTube ਤੇ ਕੁਝ ਵੀਡੀਓ ਸਰਚ ਕੀਤੇ ਅਤੇ ਜਾਲੀ ਨੋਟ ਛਾਪਣ ਲਈ ਪੂਰਾ ਸੈਟਅਪ ਤਿਆਰ ਕਰ ਲਿਆ। ਉਸਦੀ ਯੋਜਨਾ ਘੱਟ ਕੀਮਤ ਤੇ ਨਕਲੀ ਨੋਟ ਛਾਪਣ ਦੀ ਸੀ ਤਾਂ ਜੋ ਉਹ ਫੜਿਆ ਨਾ ਜਾ ਸਕੇ। ਹੁਣ ਗੋਵਿੰਦ ਨੇ ਆਪਣਾ ਕਾਲਾ ਧੰਦਾ ਸਥਾਪਿਤ ਕਰਨ ਲਈ ਕੁਝ ਜ਼ਰੂਰੀ ਸਮਾਨ ਖਰੀਦ ਲਿਆ। ਉਸਨੇ ਨੋਟਾਂ ਦੀ ਫੋਟੋਕਾਪੀ ਲਈ ਸੂਤੀ ਕਾਗਜ਼ ਦੀ ਵਰਤੋਂ ਕੀਤੀ। ਹਰ ਨੋਟ ਤੇ ਸੁਰੱਖਿਆ ਚਿੰਨ੍ਹ ਵਜੋਂ ਕੰਮ ਕਰਨ ਵਾਲੀ ਹਰੀ ਪੱਟੀ ਨੂੰ ਬਣਾਉਣ ਲਈ ਗੋਵਿੰਦ ਨੇ ਸਪਾਰਕਲ ਸੈਲੋ ਟੇਪ ਨੂੰ ਕੱਟਣ ਲਈ ਕਟਰ ਦੀ ਵਰਤੋਂ ਕੀਤੀ ਅਤੇ ਉਸ ਨੂੰ ਉੱਥੇ ਚਿਪਕਾਇਆ ਗਿਆ। ਇਸ ਤੋਂ ਬਾਅਦ ਉਹ ਲੋਹੇ ਦੇ ਬਕਸੇ ਨਾਲ ਨੋਟਾਂ ਨੂੰ ਦਬਾਉਂਦਾ ਰਿਹਾ। ਆਮ ਆਦਮੀ ਲਈ ਆਪਣੇ ਨਕਲੀ ਨੋਟਾਂ ਦੀ ਪਛਾਣ ਕਰਨੀ ਬੇਹੱਦ ਔਖੀ ਹੁੰਦੀ ਹੈ, ਪਰ ਜੇਕਰ ਕੋਈ ਧਿਆਨ ਨਾਲ ਜਾਂਚ ਕਰੇ ਤਾਂ ਉਹਨਾਂ ਨੂੰ ਆਸਾਨੀ ਨਾਲ ਪਛਾਣਿਆ ਜਾ ਸਕਦਾ ਹੈ। ਹਾਲਾਂਕਿ ਲੋਕ ਆਮ ਤੌਰ ਤੇ ਘੱਟ ਮੁੱਲ ਦੇ ਨੋਟਾਂ ਦੀ ਜਾਂਚ ਨਹੀਂ ਕਰਦੇ ਹਨ। 3 ਮਹੀਨੇ ਉਸ ਦਾ ਕਾਰੋਬਾਰ ਚੰਗਾ ਚੱਲਦਾ ਰਿਹਾ। ਉਹ ਆਪਣੇ ਕੋਲ ਆਉਣ ਵਾਲੇ ਗਾਹਕਾਂ ਨੂੰ 1 ਲੱਖ ਰੁਪਏ ਦੇ ਨਕਲੀ ਨੋਟ 10,000 ਰੁਪਏ ਦੇ ਵਿੱਚ ਵੇਚਦਾ ਸੀ। ਫੜੇ ਜਾਣ ਤੋਂ ਬਚਣ ਲਈ ਉਸਨੇ 10, 20, 50 ਤੇ 100 ਰੁਪਏ ਦੇ ਨਕਲੀ ਨੋਟ ਬਣਾਏ ਸਨ।
ਨਕਲੀ ਨੋਟ ਬਾਜ਼ਾਰ ਵਿੱਚ ਫੈਲਾਉਣ ਲਈ ਉਸ ਕੋਲ ਕੋਈ ਵੱਡੀ ਸਿੰਡੀਕੇਟ ਜਾਂ ਏਜੰਟ ਨਹੀਂ ਸੀ। ਇਸ ਲਈ ਉਸਨੇ ਉਹਨਾਂ ਲੋਕਾਂ ਨੂੰ ਹੀ ਨਕਲੀ ਨੋਟ ਵੇਚੇ ਜਿਨ੍ਹਾਂ ਨੂੰ ਉਹ ਨਿੱਜੀ ਤੌਰ ਤੇ ਜਾਣਦਾ ਸੀ। ਪਰ ਕਿਹਾ ਜਾਂਦਾ ਕਿ ਅਪਰਾਧੀ ਭਾਵੇਂ ਕਿੰਨਾ ਵੀ ਕਿਉਂ ਨਾ ਚਲਾਕ ਹੋਵੇ, ਉਹ ਇੱਕ ਨਾ ਇੱਕ ਦਿਨ ਫੜਿਆ ਜ਼ਰੂਰ ਜਾਂਦਾ। ਇੱਕ ਦਿਨ ਪੁਲਿਸ ਨੂੰ ਉਸ ਕੋਲੋਂ ਛਾਪਿਆ ਇੱਕ ਨਕਲੀ ਨੋਟ ਮਿਲਿਆ। ਪੁਲਿਸ ਅਧਿਕਾਰੀ ਵੀ ਨੋਟ ਦਾ ਡਿਜ਼ਾਈਨ ਦੇਖ ਕੇ ਹੈਰਾਨ ਰਹਿ ਗਿਆ। ਇਹ ਨੋਟ ਬਹੁਤ ਹੀ ਚਲਾਕੀ ਨਾਲ ਤਿਆਰ ਕੀਤਾ ਗਿਆ ਸੀ। ਪੁਲਿਸ ਨੇ ਹੁਣ ਇਹਨਾਂ ਨੋਟਾਂ ਨੂੰ ਛਾਪਣ ਵਾਲੇ ਸਰਗਨਾ ਨੂੰ ਫੜਨ ਵਾਸਤੇ ਇੱਕ ਜਾਲ ਵਿਛਾਇਆ, ਜਿੱਥੇ ਗੋਵਿੰਦ ਵੀ ਜ਼ਿਆਦਾ ਮੁਨਾਫਾ ਕਮਾਉਣ ਦੇ ਸੁਪਨੇ ਦੇਖ ਰਿਹਾ ਸੀ ਅਤੇ ਇਸ ਲਾਲਚ ਕਾਰਨ ਉਹ ਪੁਲਿਸ ਦੇ ਜਾਲ ਵਿੱਚ ਫਸ ਗਿਆ। ਕ੍ਰਾਈਮ ਬ੍ਰਾਂਚ ਦੀ ਟੀਮ ਨੇ ਪਿੰਡ ਟਾਂਡੇਰੇ ਸਥਿਤ ਉਸ ਦੇ ਘਰ ਛਾਪਾ ਮਾਰ ਕੇ ਉਸ ਨੂੰ 2.3 ਲੱਖ ਰੁਪਏ ਦੇ ਨਕਲੀ ਨੋਟਾਂ ਸਮੇਤ ਗ੍ਰਿਫਤਾਰ ਕੀਤਾ। ਜਾਲੀ ਨੋਟ ਛਾਪਣ ਲਈ ਵਰਤੀ ਜਾਂਦੀ ਸਾਰੀ ਸਮੱਗਰੀ ਵੀ ਪੁਲਿਸ ਵੱਲੋਂ ਜ਼ਬਤ ਕਰ ਲਈ ਗਈ। ਪੁਲਿਸ ਨੇ ਗੋਵਿੰਦ ਦੇ ਘਰੋਂ 50 ਰੁਪਏ ਦੇ 574 ਨੋਟ, 100 ਰੁਪਏ ਦੇ 33 ਨੋਟ, 200 ਰੁਪਏ ਦੇ 856 ਨੋਟ ਬਰਾਮਦ ਕੀਤੇ। ਨਾਲ ਹੀ ਪੁਲਿਸ ਹੁਣ ਉਹਨਾਂ ਲੋਕਾਂ ਦੀ ਭਾਲ ਕਰ ਰਹੀ ਹੈ ਜਿਨ੍ਹਾਂ ਨੇ ਉਸ ਤੋਂ ਨਕਲੀ ਨੋਟ ਖਰੀਦੇ ਸਨ। ਪੁਲਿਸ ਨੇ ਪ੍ਰਫੁੱਲ ਗੋਵਿੰਦ ਖਿਲਾਫ ਆਈਪੀਸੀ ਦੀ ਧਾਰਾ 499 ਏ, 499 ਬੀ, 499 ਸੀ ਅਤੇ 499 ਡੀ ਤਹਿਤ ਕੇਸ ਦਰਜ ਕਰ ਲਿਆ। ਫਿਲਹਾਲ ਅਦਾਲਤ ਨੇ ਗੋਵਿੰਦ ਨੂੰ ਪੁਲਿਸ ਹਿਰਾਸਤ ਵਿੱਚ ਭੇਜ ਦਿੱਤਾ। Bureau report, Hamdard TV.